ਵੱਡੀ ਖਬਰ ਦੇ ਨਾਲ ਜੋ ਕਿ ਜੁੜੀ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਦੇ ਨਾਲ, ਜੋ ਕਿ ਪਹੁੰਚੇ ਹੋਏ ਨੇ ਤਖਤ ਸ੍ਰੀ ਹਜੂਰ ਸਾਹਿਬ। 350 ਸਾਲਾ ਸ਼ਹੀਦੀ ਦਿਹਾੜੇ ਦੇ ਸਮਾਗਮਾਂ ਦੇ ਵਿੱਚ ਆਪਣੀ ਹਾਜ਼ਰੀ ਇਹਨਾਂ ਵੱਲੋਂ ਲਗਾਈ ਗਈ ਹੈ। ਤਖਤ ਸ੍ਰੀ ਹਜ਼ੂਰ ਸਾਹਿਬ ਵਿਖੇ ਨਤਮਸਤਕ ਹੋਏ ਨੇ ਸੀਐਮ ਭਗਵੰਤ ਮਾਨ, ਜਿਸ ਦੀਆਂ ਤਸਵੀਰਾਂ ਵੀ ਤੁਸੀਂ ਜ਼ੀ ਪੰਜਾਬ ਤੇ ਦੇਖ ਸਕਦੇ ਹੋ। ਤਾਂ ਤਖਤ ਸ੍ਰੀ ਹਜ਼ੂਰ ਸਾਹਿਬ ਪਹੁੰਚੇ ਨੇ ਸੀਐਮ ਭਗਵੰਤ ਮਾਨ। ਪੰਜ ਤਖਤਾਂ ਦੇ ਵਿੱਚੋਂ ਇੱਕ ਤਖਤ ਸ੍ਰੀ ਹਜ਼ੂਰ ਸਾਹਿਬ, ਜਿਸ ਦੀ ਬਹੁਤ ਮਾਨਤਾ ਹੈ ਔਰ ਸਿੱਖ ਭਾਈਚਾਰੇ ਦੇ ਵਾਸਤੇ ਬਹੁਤ ਜ਼ਿਆਦਾ ਧਾਰਮਿਕ ਭਾਵਨਾਵਾਂ ਵੀ ਜੁੜੀਆਂ ਹੋਈਆਂ ਨੇ। ਤਾਂ ਤਖਤ ਸ੍ਰੀ ਹਜ਼ੂਰ ਸਾਹਿਬ ਪਹੁੰਚੇ ਨੇ ਸੀਐਮ ਭਗਵੰਤ ਮਾਨ। 350 ਸਾਲਾ ਸ਼ਹੀਦੀ ਦਿਹਾੜੇ ਦੇ ਸਮਾਗਮਾਂ ਦੇ ਵਿੱਚ ਹਾਜ਼ਰੀ ਸੀਐਮ ਭਗਵੰਤ ਮਾਨ ਵੱਲੋਂ ਲਗਾਈ ਗਈ ਹੈ। ਤਖਤ ਸ੍ਰੀ ਹਜ਼ੂਰ ਸਾਹਿਬ ਵਿਖੇ ਨਤਮਸਤਕ ਵੀ ਹੋਏ ਨੇ ਸੀਐਮ ਭਗਵੰਤ ਮਾਨ। ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ। ਤਾਂ ਰੁਮਾਲਾ ਸਾਹਿਬ ਵੀ ਭੇਟ ਕੀਤਾ ਗਿਆ ਹੈ, ਇਸ ਦੇ ਨਾਲ ਮੱਥਾ ਟੇਕਿਆ ਗਿਆ ਹੈ, ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਗਿਆ ਹੈ ਭਗਵੰਤ ਮਾਨ ਦੇ ਵੱਲੋਂ। ਤਾਂ ਨੰਦੇੜ ਪਹੁੰਚੇ ਹੋਏ ਨੇ, ਤਖਤ ਸ੍ਰੀ ਹਜ਼ੂਰ ਸਾਹਿਬ ਵਿਖੇ ਨਤਮਸਤਕ ਹੋਏ ਨੇ ਸੀਐਮ ਭਗਵੰਤ ਮਾਨ। 350 ਸਾਲਾ ਸ਼ਹੀਦੀ ਦਿਹਾੜੇ ਦੇ ਸਮਾਗਮਾਂ ਦੇ ਵਿੱਚ ਹਾਜ਼ਰੀ ਇਹਨਾਂ ਵੱਲੋਂ ਲਗਾਈ ਗਈ ਹੈ।
ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝ ਰਿਹਾ ਕਿ ਇੱਥੇ ਆਉਣ ਦਾ ਮੌਕਾ ਮਿਲਿਆ, ਨਤਮਸਤਕ ਹੋਣ ਦਾ ਮੌਕਾ ਮਿਲਿਆ ਤੇ ਕਮੇਟੀ ਨੇ ਮੈਨੂੰ ਮਾਣ ਸਤਿਕਾਰ ਦਿੱਤਾ, ਉਹਦੇ ਲਈ ਮੈਂ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ ਤੇ ਗੁਰੂ ਸਾਹਿਬ ਦੇ ਦਰ ਤੇ ਮੱਥਾ ਟੇਕਾਂਗੇ, ਪੰਜਾਬ ਦੀ ਭਲਾਈ ਦੀ, ਦੇਸ਼ ਦੀ ਭਲਾਈ ਦੀ ਅਰਦਾਸ ਕਰਾਂਗੇ।
ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਖਾਸ ਤੌਰ ਤੇ, ਕਿਉਂਕਿ ਸਿੱਖੀ ਐਕਸਪੈਂਡ ਕਰਦੀ ਹੈ ਸਾਨੂੰ, ਸਿੱਖੀ ਧਰਮ ਬੜਾ ਵਿਸ਼ਾਲ ਹੈ, ਇਹ ਸਾਨੂੰ ਲਿਮਿਟ ਨਹੀਂ ਕਰਦਾ, ਇਹ ਸਾਨੂੰ ਬਿਯੋਂਡ ਕਰਦਾ ਸਾਰੀਆਂ ਚੀਜ਼ਾਂ ਦੇ, ਔਰ ਉਸਤਤ ਜਿੰਨੀ ਜਿੱਥੇ ਹੋ ਸਕੇ ਗੁਰੂ ਦੀ ਉਨੀ ਘੱਟ ਹੈ, ਜਿੱਥੇ ਜਿੱਥੇ ਹੋ ਸਕੇ, ਕਿਉਂਕਿ ਚਾਹੇ ਕੋਈ ਪੰਜਾਬ 'ਚ ਮਨਾ ਰਿਹਾ, ਕੋਈ ਦਿੱਲੀ ਮਨਾ ਰਿਹਾ, ਕੋਈ ਬੰਬੇ 'ਚ, ਹਰੇਕ ਜਗ੍ਹਾ ਦੇ ਉੱਪਰ ਸ਼ਤਾਬਦੀ ਸਮਾਗਮ ਜਿਹੜੇ ਉਹ ਮਨਾਉਣੇ ਚਾਹੀਦੇ ਆ।
ਦੇਖੋ, ਗੁਰੂ ਸਾਹਿਬ ਦੀ ਜਿਹੜੀ ਕੁਰਬਾਨੀ ਹੈ, ਲਾਸਾਨੀ ਕੁਰਬਾਨੀ ਹੈ।
ਹੂੰ ਜੀ।
ਗੁਰੂ ਤੇਗ ਬਹਾਦਰ ਸਾਹਿਬ ਦੀ, Guru Gobind ਸਿੰਘ ਜੀ ਮਹਾਰਾਜ ਦੀ ਪੂਰਾ ਸਰਬੰਸ ਵਾਰਿਆ। ਉਸ ਤੋਂ ਪਹਿਲਾਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨਾ, ਤੇ ਮਤਲਬ ਐਸੀਆਂ ਕੁਰਬਾਨੀਆਂ ਨੇ ਜਿਨ੍ਹਾਂ ਦੀ ਮਿਸਾਲ ਦੁਨੀਆ 'ਚ ਨਹੀਂ ਮਿਲਦੀ। ਤੇ ਜੇ ਕੁਰਬਾਨੀਆਂ ਦੀ ਮਿਸਾਲ ਦੁਨੀਆ 'ਚ ਨਹੀਂ ਮਿਲਦੀ ਤਾਂ ਉਹਨਾਂ ਦੀਆਂ ਸ਼ਤਾਬਦੀਆਂ ਮਨਾਉਣ ਦੀ ਮਿਸਾਲ ਵੀ ਨਹੀਂ ਮਿਲਣੀ ਚਾਹੀਦੀ, ਅਲੱਗ ਤੋਂ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ।
ਸੋ ਅਨੰਦਪੁਰ ਸਾਹਿਬ 'ਚ ਅਸੀਂ 350 ਸਾਲਾ ਗੁਰੂ ਸਾਹਿਬ ਦਾ ਮਨਾਇਆ ਤੇ ਹੁਣ ਜਗ੍ਹਾ ਜਗ੍ਹਾ ਫੰਕਸ਼ਨ ਚੱਲ ਰਹੇ ਨੇ, ਜਗ੍ਹਾ ਜਗ੍ਹਾ ਕਿਤੇ ਕੋਈ ਉਹਨਾਂ ਦੀ ਜੀਵਨੀ ਬਾਰੇ ਕੋਈ ਪਲੇ ਹੋ ਰਹੇ ਨੇ, ਕਿਤੇ ਕਿਤੇ ਸਾਊਂਡ ਸ਼ੋਅ ਹੋ ਰਹੇ ਨੇ, ਕੋਈ ਜਿਵੇਂ ਵੀ ਅਸੀਂ ਦੱਸ ਸਕੀਏ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਜਿਹੜੀਆਂ ਨੇ ਉਹ ਫੈਲਾ ਸਕੀਏ, ਉਹ ਉਨਾ ਹੀ ਘੱਟ ਹੈ।
ਹੂੰ ਹੂੰ ਹੂੰ
ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਨੂੰ ਸਿਰਫ ਇੱਕ ਪੰਜਾਬੀ ਦੇ ਸਿਲੇਬਸ ਦੇ ਵਿੱਚ ਇੱਕ ਲੇਖ ਦੇ ਤੌਰ ਤੇ, ਇੱਕ ਐਸੇ ਦੇ ਤੌਰ ਤੇ ਨਾ ਸਿਰਫ ਲਈਏ, ਉਹਨਾਂ ਦੀਆਂ ਸਿੱਖਿਆਵਾਂ ਨੂੰ ਅਗਲੀ ਪੀੜ੍ਹੀਆਂ ਤੱਕ ਅਸੀਂ ਜਿਹੜਾ ਉਹ ਜਾਣਕਾਰੀ ਦੇਈਏ, ਇਹ ਸਾਡਾ ਫਰਜ਼।
ਹੂੰ ਹੂੰ ਜੀ। ਹੂੰ ਹੂੰ ਜਿਹੜੇ ਇੱਥੋਂ ਦੇ ਸਿੱਖ ਵੱਸਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਿਹਾ ਜੀ, ਆਹ ਇੰਨੀ ਸੰਗਤ ਦਾ ਪਿਆਰ ਦੇਖ ਕੇ ਲੱਗਦਾ ਹੀ ਨਹੀਂ ਕਿ ਮੈਂ ਕਿੱਥੇ ਹਾਂ।
ਹੂੰ ਹੂੰ ਹੂੰ
ਸੋ ਸਿੱਖ ਦਾ ਮਤਲਬ ਹੈ, ਖਾਲਸੇ ਦਾ ਮਤਲਬ ਹੈ ਖਾਲਸਾ ਅਸਲੀ ਹੈ ਨਾ, ਪਿਓਰ।
ਹੂੰ ਹੂੰ
ਸੋ ਗੁਰੂ ਸਾਹਿਬ ਨੇ ਜੋ ਸਾਜਨਾ ਖਾਲਸੇ ਦੀ ਕੀਤੀ ਜਦੋਂ 13 ਅਪ੍ਰੈਲ 1699 ਨੂੰ, ਉਹਨਾਂ ਨੇ ਇਹੀ ਕਿਹਾ ਸੀਗਾ ਕਿ ਭਾਈ ਖਾਲਸਾ ਮੇਰਾ ਰੂਪ ਹੈ ਖਾਸ, ਸੋ ਮੈਨੂੰ ਬੜਾ ਚੰਗਾ ਲੱਗਿਆ ਇੱਥੇ ਸੰਗਤ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਆਏ ਨੇ।
ਹੂੰ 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 ਜੀ।
ਇਹ ਕੋਈ ਪਾਰਟੀ ਦਾ, ਗੁਰੂ ਸਾਹਿਬ ਦਾ ਜਿਹੜੀ ਕੁਰਬਾਨੀ ਉਹ ਤਾਂ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਏ ਸੀਗੇ ਪੰਡਤ।
ਹੂੰ
ਉਹਨਾਂ ਨੇ ਗੁਹਾਰ ਲਾਈ ਸੀ ਜਦੋਂ ਕਸ਼ਮੀਰ ਤੋਂ ਆਏ ਸੀ ਤੇ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ। ਇੱਥੇ ਭਾਰਤੀ ਜਨਤਾ ਪਾਰਟੀ ਤੋਂ ਵੀ ਆਏ ਨੇ, ਇੱਥੇ ਕਾਂਗਰਸ ਤੋਂ ਵੀ ਆਏ ਹੋਣਗੇ।
ਹੂੰ
ਇਹ ਪੋਲੀਟੀਕਲ ਫੰਕਸ਼ਨ ਨਹੀਂ, ਇਹ ਸਾਰਿਆਂ ਧਰਮਾਂ ਪਾਰਟੀਆਂ ਤੋਂ ਉੱਪਰ ਉੱਠ ਕੇ ਫੰਕਸ਼ਨ।
ਹੂੰ।